ਸੀਨੀਅਰ ਸੈਕੰਡਰੀ ਸਮਾਰਟ ਸਕੂਲ ਦਾ 18 ਸਾਲ ਦਾ 12ਵੀਂ ਕਲਾਸ ਦਾ ਵਿਦਿਆਰਥੀ ਗੁਰਪ੍ਰੀਤ ਸਿੰਘ, ਜਿਸ ਨੂੰ ਪਰਮਾਤਮਾ ਨੇ ਐਸੀ ਕਲਾ ਬਖਸ਼ੀ ਹੈ ਕਿ ਉਹ ਆਪਣੀ ਇਸ ਕਲਾ ਦੇ ਨਾਲ ਮਿੱਟੀ 'ਚ ਵੀ ਜਾਨ ਪਾ ਦਿੰਦਾ ਹੈ। ਘਰ 'ਚ ਵਾਧੂ ਪਈਆਂ ਚੀਜ਼ਾਂ ਤੋਂ ਉਹ ਨਵੀਆਂ-ਨਵੀਆਂ ਰੰਗ-ਬਿਰੰਗੀਆਂ ਕਲਾਕ੍ਰਿਤੀਆਂ ਤਿਆਰ ਕਰ ਦਿੰਦਾ ਹੈ। ਉਸਨੇ ਕਿਸੇ ਕੋਲੋਂ ਇਹ ਕਲਾ ਸਿੱਖੀ ਨਹੀਂ ਹੈ, ਸਿਰਫ ਪਰਮਾਤਮਾ ਦੀ ਕਿਰਪਾ ਹੈ ਕਿ ਉਸਦੇ ਅੰਦਰ ਇਹ ਕਲਾ ਹੈ ਤੇ ਇਸ ਕਲਾ ਨੂੰ ਅੱਗੇ ਵਧਾਉਣ 'ਚ ਉਸਦਾ ਸਾਥ ਦੇ ਰਹੇ ਨੇ ਇਸ ਸਰਕਾਰੀ ਸਕੂਲ ਦੀ ਪ੍ਰਿੰਸੀਪਲ ਅਤੇ ਉਸਦੇ ਅਧਿਆਪਕ।
ਬੇਟਾ, ਕੀ ਨਾਮ ਤੁਹਾਡਾ?
ਸਰ, ਮੇਰਾ ਨਾਮ ਗੁਰਪ੍ਰੀਤ ਸਿੰਘ ਹੈ। ਮੈਂ 12ਵੀਂ ਕਲਾਸ ਦਾ ਵਿਦਿਆਰਥੀ ਹਾਂ ਅਤੇ ਮੇਰਾ ਉਮਰ 18 ਸਾਲ ਹੈ।
ਬੇਟਾ, ਕੀ ਕੀ ਬਣਾ ਲੈਂਦਾ ਮਿੱਟੀ ਦੇ ਨਾਲ?
ਸਰ, ਮਿੱਟੀ ਦੇ ਨਾਲ ਮੈਂ ਪੋਟ ਬਣਾ ਲੈਂਦਾ, ਫਲਾਵਰ ਪੋਟ ਬਣਾ ਲੈਂਦਾ ਅਤੇ ਮੂਰਤੀਆਂ ਬਣਾ ਲੈਂਦਾ ਅਤੇ ਹੋਰ ਵੀ ਬਹੁਤ ਕੁਛ ਬਣਾ ਲੈਂਦਾ।
ਬੇਟਾ, ਇਹ ਆਈਡੀਆ ਦੇਖਣਾ ਪੈਂਦਾ ਕਿ ਮਨ ਦੇ ਵਿੱਚੋਂ ਆਉਂਦਾ?
ਸਰ, ਕੋਈ ਵੀ ਪਿਕਚਰ ਜਾਂ ਫੋਟੋ ਆ ਜਾਂਦੀ ਹੈ ਅਤੇ ਐਂਟਿਕ ਚੀਜ਼ਾਂ ਦੀ, ਤਾਂ ਮੈਂ ਸੋਚਦਾ ਕਿ ਮਿੱਟੀ ਤੋਂ ਜੇ ਮੈਂ ਬਣਾ ਸਕਦਾ ਤਾਂ ਮੈਂ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰਦਾ।
ਬੇਟਾ, ਖਾਸ ਮਿੱਟੀ ਹੁੰਦੀ ਕਿ ਕੋਈ ਨਾਰਮਲ ਹੁੰਦੀ?
ਸਰ, ਇਹ ਚੀਕਨੀ ਮਿੱਟੀ ਹੁੰਦੀ ਹੈ, ਇਹ ਢੇਲਿਆਂ ਦੇ ਰੂਪ ਵਿੱਚ ਹੁੰਦੀ ਹੈ ਅਤੇ ਇਹਨਾਂ ਨੂੰ ਪਹਿਲਾਂ ਤੋੜ ਕੇ, ਛਾਣ ਕੇ ਅਤੇ ਗੁੰਨਣਾ ਪੈਂਦਾ।
ਸ਼ੌਂਕ ਕਿੱਦਾਂ ਪਿਆ ਤੇ ਕਿੰਨਾ ਟਾਈਮ ਲੱਗ ਜਾਂਦਾ ਇੱਕ ਮੂਰਤੀ ਨੂੰ?
ਸਰ, ਬਚਪਨ ਵਿੱਚ ਛੋਟੇ ਛੋਟੇ ਖਿਡੌਣੇ ਬਣਾਉਣ ਦੇ ਨਾਲ ਮੈਨੂੰ ਸ਼ੌਂਕ ਪਿਆ। ਫਿਰ ਮੈਂ ਹੌਲੀ ਹੌਲੀ ਸੋਚਿਆ ਕਿ ਇਹ ਖੇਡ ਨੂੰ ਇੱਕ ਕਲਾ ਦਾ ਰੂਪ ਦੇ ਦਿੱਤਾ ਜਾਵੇ।
ਬੇਟਾ, ਦੇਖਿਆ ਹੈ ਡਿਸਪੋਜ਼ਲ ਚੀਜ਼ਾਂ ਨੂੰ ਤੁਸੀਂ, ਜਿਹੜੀਆਂ ਵੇਸਟਿੰਗ ਚੀਜ਼ਾਂ, ਉਹਨਾਂ ਦੇ ਵੀ ਕੋਈ ਨਾ ਕੋਈ ਚੀਜ਼ ਪਿਆ ਬਣਾਤੀ, ਕਿਸ ਤਰ੍ਹਾਂ ਮਨ 'ਚ ਆਉਂਦਾ ਵੀ ਇਹਦੇ ਨਾਲ ਇਹ ਬਣ ਸਕਦਾ?
ਸਰ, ਬਹੁਤ ਸਾਰੇ ਟਿਸ਼ੂ ਪੇਪਰ ਜਾਂ ਵੇਸਟ ਪੇਪਰ ਜਿਹੜੇ ਹੁੰਦੇ, ਉਹਨਾਂ ਨੂੰ ਗਲਣ 'ਚ ਬਹੁਤ ਟਾਈਮ ਲੱਗਦਾ ਹੈ। ਮੈਂ ਸੋਚਿਆ ਕਿ ਇਹਨਾਂ ਦਾ ਜੇ ਕੋਈ ਰੀਸਾਈਕਲ ਹੋ ਸਕਦਾ ਤਾਂ ਮੈਂ ਕਰਾਂ। ਇਸ ਕਰਕੇ ਮੈਂ ਕਲਰ ਕਰਕੇ ਅਤੇ ਫਲਾਵਰ ਬਣਾਉਂਦਾ।
ਕਿੱਥੋਂ ਬਿਲੋਂਗ ਕਰਦੇ ਹੋ? ਪਰਿਵਾਰ 'ਚ ਕੌਣ ਕੌਣ ਤੇ ਪਰਿਵਾਰ ਦਾ ਸਹਿਯੋਗ?
ਸਰ, ਮੈਂ ਅਨੰਦਪੁਰ ਤੋਂ ਬਿਲੋਂਗ ਕਰਦਾ ਅਤੇ ਮੇਰੇ ਪਰਿਵਾਰ 'ਚ ਮੇਰੇ ਮੰਮੀ ਪਾਪਾ, ਮੇਰੀ ਛੋਟੀ ਭੈਣ ਅਤੇ ਮੇਰਾ ਵੱਡਾ ਭਰਾ।
ਡਰਾਇੰਗ ਹੋਰ ਵੀ ਕੋਈ ਇੱਦਾਂ ਦੇ ਘਰ ਕਰਦਾ ਕਿ ਨਹੀਂ?
ਸਰ, ਹਾਂਜੀ, ਮੈਂ ਘਰ ਕਰਦਾ। ਇਹ ਸਰ ਟਰਡੀਸ਼ਨਲ ਆਰਟ ਹੈ, ਇਹ ਪੱਟਚਿੱਤਰ ਅਤੇ ਗੋਂਡ ਆਰਟ।
ਸਕੂਲ ਦਾ ਸਹਿਯੋਗ, ਪ੍ਰਿੰਸੀਪਲ ਦਾ ਕਿੱਦਾਂ ਸਹਿਯੋਗ?
ਸਰ, ਉਹ ਬਹੁਤ ਸਹਿਯੋਗ ਕਰਦੇ, ਹੌਸਲਾ ਬਹੁਤ ਦਿੰਦੇ ਆ ਅਤੇ ਕੋਈ ਵੀ ਦਿੱਕਤ ਹੁੰਦੀ ਹੈ ਤਾਂ ਮੇਰਾ ਪੂਰਾ ਪੂਰਾ ਸਾਥ ਦਿੰਦੇ ਆ।
ਇਹ 'ਚ ਪੇਂਟ ਜਿਹੜਾ ਤੁਸੀਂ ਵਰਤਦੇ ਹੋ, ਹੋਰ ਵੀ ਸਮਾਨ ਕਾਫੀ ਮਹਿੰਗਾ ਹੁੰਦਾ, ਉਹਨੂੰ ਕਿੱਦਾਂ ਮੈਨੇਜ ਕਰਦੇ ਹੋ?
ਹਾਂਜੀ। ਸਰ, ਉਹ ਮੈਂ ਆਪਣੇ ਪਾਪਾ ਨੂੰ ਕਹਿੰਦਾ, ਮੇਰੇ ਪਾਪਾ ਵੀ ਪੂਰਾ ਪੂਰਾ ਸਾਥ ਦਿੰਦੇ ਆ ਅਤੇ ਕੋਈ ਜ਼ਰੂਰਤ ਹੋਵੇ ਤਾਂ ਮੈਂ ਸਰ ਨੂੰ ਵੀ ਕਹਿ ਦੇਣਾ ਕਿ ਮੈਨੂੰ ਪੇਂਟ ਦੀ ਜ਼ਰੂਰਤ ਹੈ।
ਸਟੱਡੀ ਦੇ ਨਾਲ ਨਾਲ ਇਹਨੂੰ ਕਿੱਦਾਂ ਮੈਨੇਜ ਕਰਦੇ ਹੋ, ਟਾਈਮ ਕਰਦੇ ਹੋ?
ਸਰ, ਸਟੱਡੀ ਦੇ ਨਾਲ ਨਾਲ ਸਵੇਰੇ ਉੱਠ ਕੇ, ਜੋ ਕਿ ਬਹੁਤ ਵਧੀਆ ਟਾਈਮ ਹੁੰਦਾ ਹੈ ਪੜ੍ਹਨ ਦਾ, ਅਤੇ ਉਹਦੇ ਵਿੱਚ ਮੈਂ ਆਪਣੇ ਸਾਰੇ ਟੈਸਟ ਯਾਦ ਕਰਕੇ, ਕੋਈ ਵੀ ਕੰਮ ਰਹਿੰਦਾ ਉਹਨੂੰ ਪੂਰਾ ਕਰਕੇ ਅਤੇ ਸਕੂਲੇ ਆਉਣ ਤੋਂ ਬਾਅਦ ਸ਼ਾਮ ਨੂੰ ਮੈਂ ਥੋੜ੍ਹਾ ਜਿਹਾ ਟਾਈਮ ਕੱਢ ਕੇ ਆਪਣੀ ਮੂਰਤੀ ਕਲਾ ਨੂੰ ਦਿੰਦਾ।
ਕੀ ਬਣਨਾ ਚਾਹੁੰਦੇ ਹੋ?
ਸਰ, ਮੈਂ ਆਰਟਸ ਟੀਚਰ ਬਣਨਾ ਚਾਹੁੰਦਾ ਤਾਂ ਕਿ ਮੈਂ ਇਹ ਕਲਾ ਨੂੰ ਹੋਰ ਅੱਗੇ ਲੈ ਕੇ ਜਾ ਸਕਾਂ।
ਨੌਜਵਾਨ ਪੀੜ੍ਹੀ ਨੂੰ ਕੀ ਮੈਸੇਜ ਦੇਣਾ ਚਾਹੁੰਦੇ?
ਮੈਮ, ਮੈਂ ਫੋਨ ਯੂਸ ਕਰਦਾ ਵਾਂ, ਪਰ ਮੈਂ ਜ਼ਿਆਦਾਤਰ ਪੜ੍ਹਾਈ ਵਾਸਤੇ ਅਤੇ ਜਾਂ ਫਿਰ ਇਹ ਚੀਜ਼ਾਂ ਨੂੰ ਸਿੱਖਣ ਵਾਸਤੇ ਯੂਸ ਕਰਦਾ ਤਾਂ ਕਿ ਇਹਨੂੰ ਹੋਰ ਨਿਖਾਰ ਸਕਾਂ।
ਮੈਡਮ, ਕੀ ਨਾਮ ਤੁਹਾਡਾ?
ਮੇਰਾ ਨਾਮ ਡਾਕਟਰ ਸੁਨੀਤਾ ਕੌਸ਼ਲ, ਪ੍ਰਿੰਸੀਪਲ, PM ਸ਼੍ਰੀ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਕਾਦੀਆਂ ਹੈ ਜੀ।
ਮੈਡਮ, ਬੇਟੇ ਦੇ ਵਿੱਚ ਹੁਨਰ ਹੈ, ਕਿਸ ਕਿਸ ਤਰ੍ਹਾਂ ਪਤਾ ਲੱਗਾ ਕਿ ਸਕੂਲ ਵਿੱਚ?
ਮੈਮ, ਇਹ ਸਰ ਇਹਦੇ ਹੁਨਰ ਬਾਰੇ ਮੈਨੂੰ ਪਤਾ ਲੱਗਾ ਕਿ ਜਦੋਂ ਸਾਡੇ Gurtek sir art and craft teacher, ਉਹਨਾਂ ਨੇ ਬੱਚੇ ਨੂੰ ਮੇਰੀ ਇਹਦੀਆਂ ਕਲਾਕ੍ਰਿਤੀਆਂ ਜਿਹੜੀਆਂ ਮੈਨੂੰ ਦਿਖਾਈਆਂ ਅਤੇ ਬੱਚੇ ਨੂੰ ਮਿਲਾਇਆ, ਤਾਂ ਮੈਨੂੰ ਇਹ ਜਦੋਂ ਇਹਦੀ ਕਲਾਕ੍ਰਿਤੀਆਂ ਦੇਖੀਆਂ ਤਾਂ ਮੈਨੂੰ ਬੜੀ ਹੈਰਾਨਗੀ ਜਿਹੀ ਹੋਈ ਕਿ ਇਹ ਬੱਚਾ ਜਿਹੜਾ ਸਾਡੇ ਸਕੂਲ ਦੇ ਵਿੱਚ ਹੀ ਇੰਨਾ ਮਿਹਨਤੀ ਹੈ। ਅਤੇ ਮੈਂ ਇਹ ਬੱਚੇ ਨੂੰ ਕਿਹਾ ਕਿ ਬੇਟੇ, ਕਿਸੇ ਵੀ ਤੂੰ ਕਲਾਕ੍ਰਿਤੀਆਂ ਬਣਾ, ਜਿਸ ਤਰ੍ਹਾਂ ਦੀ ਵੀ ਤੈਨੂੰ ਫਾਈਨੈਂਸ਼ੀਅਲੀ ਜਾਂ ਕੋਈ ਕਿਸੇ ਵੀ ਤਰੀਕੇ ਦੀ ਤੈਨੂੰ ਮਦਦ ਦੀ ਜ਼ਰੂਰਤ ਹੋਏਗੀ, ਮੈਂ ਤੈਨੂੰ ਅੱਗੇ ਲੈ ਕੇ ਜਾਵਾਂਗੀ। ਅਤੇ ਕੋਸ਼ਿਸ਼ ਇਹੀ ਰਹੀ ਹੈ ਕਿ ਬੱਚੇ ਨੇ ਵੱਧ ਤੋਂ ਵੱਧ ਮੇਰੀ ਗੱਲ ਮੰਨ ਕੇ ਵੱਧ ਤੋਂ ਵੱਧ ਜਿਹੜਾ ਇਹ ਕਲਾਕ੍ਰਿਤੀਆਂ ਜਿਹੜੀਆਂ ਬਣਾਈਆਂ ਨੇ।
ਮੈਡਮ, ਪੜ੍ਹਾਈ 'ਚ ਕਿੱਦਾਂ ਹੈ?
ਪੜ੍ਹਾਈ 'ਚ ਬੱਚਾ ਬਹੁਤ ਜ਼ਿਆਦਾ ਵਧੀਆ।
ਮੈਮ, ਬਹੁਤ ਸਾਰੇ ਪੇਰੈਂਟਸ ਅੱਜ ਕੱਲ੍ਹ ਫੋਰਸ ਕਰਦੇ ਆ ਕੇਵਲ ਪੜ੍ਹਨ ਬਾਰੇ, ਪਰ ਬੱਚਿਆਂ ਦੀ ਵੱਖ ਵੱਖ ਰੁਚੀ ਹੁੰਦੀ, ਵੱਖ ਵੱਖ ਫੀਲਡ ਹੁੰਦੇ।
ਬਹੁਤ।
ਕੀ ਕਹਿਣਾ ਚਾਹੁੰਦੇ?
ਸਰ, ਮੈਂ ਮਾਂ ਬਾਪ ਨੂੰ ਇਹੀ ਨਿਵੇਦਨ ਕਰਨਾ ਚਾਹੁੰਦੀ ਹਾਂ ਕਿ ਬੱਚੇ ਦੀ ਰੁਚੀ ਨੂੰ ਦੇਖਿਆ ਜਾਏ, ਕਿਉਂਕਿ ਜੇ ਬੱਚੇ ਦੀ ਰੁਚੀ ਦੇ ਅਨੁਸਾਰ ਕੰਮ ਕੀਤਾ ਜਾਏਗਾ ਤਾਂ ਬੱਚਾ ਬਹੁਤ ਦੂਰ ਤੱਕ ਜਾ ਸਕਦਾ ਹੈ, ਆਪਣੇ ਸੁਪਨਿਆਂ ਨੂੰ ਪੂਰਾ ਕਰ ਸਕਦਾ। ਜਿਸ ਤਰ੍ਹਾਂ ਤੁਸੀਂ ਦੇਖਦੇ ਹੋ ਗੁਰਪ੍ਰੀਤ ਹੈ, ਇਹਦੇ 'ਚ ਪੜ੍ਹਾਈ ਦੇ ਨਾਲ ਨਾਲ ਇੱਕ ਅਲੱਗ ਹੁਨਰ ਹੈਗਾ ਹੈ ਕਲਾਕ੍ਰਿਤੀਆਂ ਬਣਾਉਣ ਦਾ, ਅਤੇ ਦੇਖੋ ਬੱਚਾ ਕਿੱਥੋਂ ਤੱਕ ਜਾ ਰਿਹਾ, ਤੁਸੀਂ ਖੁਦ ਹੀ ਦੇਖ ਲਿਆ ਉਹਨੂੰ।
ਸਰਕਾਰ ਵੱਲੋਂ ਵੀ ਸਰਕਾਰੀ ਸਕੂਲਾਂ ਨੂੰ ਅਪਡੇਟ ਕੀਤਾ ਜਾ ਰਿਹਾ, ਵਧੀਆ ਕੀਤਾ ਜਾ ਰਿਹਾ ਔਰ ਸਟਾਫ, ਪ੍ਰਿੰਸੀਪਲ ਮਿਹਨਤ ਕਰ ਰਹੇ ਹੈ। ਪੇਰੈਂਟਸ ਨੂੰ ਕਹਿਣਾ ਚਾਹੁੰਦੇ ਹੋ ਜਿਹੜਾ ਪ੍ਰਾਈਵੇਟ ਸਕੂਲਾਂ ਨੂੰ ਅਜੇ ਵੀ ਤਵੱਜੋ ਦਿੰਦੇ ਆ?
ਸਰ, ਮੈਂ ਪੇਰੈਂਟਸ ਨੂੰ ਇਹੀ ਕਹਿਣਾ ਚਾਹਾਂਗੀ ਕਿ ਜੋ ਉਹਨਾਂ ਦੇ ਮਨਾਂ ਦੇ ਵਿੱਚ ਪਹਿਲਾਂ ਸਰਕਾਰੀ ਸਕੂਲ ਦੀ ਦਿੱਖ ਬਣੀ ਹੋਈ ਹੈ, ਉਹ ਦਿੱਖ ਨਹੀਂ ਹੈਗੀ। ਹੁਣ ਸਰਕਾਰੀ ਸਕੂਲਾਂ ਦੇ ਵਿੱਚ ਬਹੁਤ ਜ਼ਿਆਦਾ ਤਬਦੀਲੀ ਆ ਚੁੱਕੀ ਹੈ। ਜਿੰਨੀਆਂ ਆਧੁਨਿਕ ਸਹੂਲਤਾਂ ਨੇ ਸਾਰੀਆਂ ਸਕੂਲ ਵਿੱਚ ਮੌਜੂਦ ਹੈ। ਤੁਸੀਂ ਦੇਖ ਹੀ ਸਕਦੇ ਹੋ, ਤੁਸੀਂ ਸਾਰਾ ਸਕੂਲ ਵਿਜ਼ਿਟ ਕੀਤਾ, ਤੁਹਾਨੂੰ ਪਤਾ ਕਿ ਕਿਸ ਤਰ੍ਹਾਂ ਦੀਆਂ ਫੈਸਿਲਿਟੀ ਜਿਹੜੀਆਂ ਸਕੂਲ 'ਚ ਆਈਆਂ ਨੇ। ਫੈਸਿਲਿਟੀ ਜੇ ਮੈਂ ਗਿਣਾਉਣ ਲੱਗਾ ਤਾਂ ਬਹੁਤ ਜ਼ਿਆਦਾ ਨੇ। ਮੈਂ ਮਾਂ ਬਾਪ ਨੂੰ ਇਹੀ ਨਿਵੇਦਨ ਕਰਾਂਗੀ ਕਿ ਆਪਣੇ ਜ਼ਿਆਦਾ ਤੋਂ ਜ਼ਿਆਦਾ ਬੱਚਿਆਂ ਨੂੰ ਜਿਹੜਾ ਸਕੂਲ ਦੇ ਵਿੱਚ ਦਾਖਲ ਕਰਵਾਉਣ।
ਮੈਡਮ, ਕਦੀ ਕੰਪੀਟੀਸ਼ਨ 'ਚ ਵੀ ਗਿਆ ਬੱਚਾ ਇਹ?
ਇਹ ਸਰ ਹਾਲੇ ਕੰਪੀਟੀਸ਼ਨ 'ਚ ਨਹੀਂ ਇਹਨੂੰ ਭੇਜਿਆ, ਕਿਉਂਕਿ ਕਲੇਅ ਨਾਲ ਸੰਬੰਧਿਤ ਕੰਪੀਟੀਸ਼ਨ ਨਹੀਂ ਹੋਇਆ। ਜਦੋਂ ਵੀ ਦੂਸਰੇ ਕੰਪੀਟੀਸ਼ਨ 'ਚ ਬੱਚੇ ਜਾਂਦੇ ਆ, ਪੇਂਟਿੰਗ ਦੇ ਵਿੱਚ ਵੀ ਜਾਂਦੇ ਨੇ, ਪਰ ਉਹਦੇ ਵਿੱਚ ਪੁਜੀਸ਼ਨਾਂ ਬੱਚੇ ਲੈ ਕੇ ਆਉਂਦੇ ਨੇ। ਜਦੋਂ ਵੀ ਇਸ ਨਾਲ ਸੰਬੰਧਿਤ ਜਦੋਂ ਵੀ ਕੰਪੀਟੀਸ਼ਨ ਹੋਏਗਾ, ਇਸ ਬੱਚੇ ਨੂੰ ਜ਼ਰੂਰ ਭੇਜਿਆ ਜਾਏਗਾ ਅਤੇ ਪਰਮਾਤਮਾ ਦੀ ਮਿਹਰ ਰਹੀ ਤਾਂ ਪੁਜੀਸ਼ਨ ਵੀ ਜ਼ਰੂਰ ਲੈ ਕੇ ਜਾਏਗਾ।
ਮੈਡਮ, ਸੋਸ਼ਲ ਮੀਡੀਆ ਬੱਚਿਆਂ ਨੂੰ ਖਰਾਬ ਕਰਦਾ, ਸੋਸ਼ਲ ਮੀਡੀਆ ਹੀ ਸੁਧਾਰਦਾ ਵਾ, ਕਿਉਂਕਿ ਇਹ ਬੱਚਾ ਜਿਹੜਾ ਸੋਸ਼ਲ ਮੀਡੀਆ ਤੋਂ ਹੀ ਦੇਖ ਦੇਖ ਕੇ ਸਿੱਖਿਆ ਹੈ, ਕਿੱਦਾਂ ਵੇਖਦੇ ਤੁਸੀਂ?
ਸਰ, ਸੋਸ਼ਲ ਮੀਡੀਆ ਦੇਖੋ, ਕੋਈ ਵੀ ਆਧੁਨਿਕ ਜਿਹੜੇ ਜਿੰਨਾ ਵੀ ਨੈਟਵਰਕ ਹੈ, ਜੇ ਉਹਨੂੰ ਵਧੀਆ ਤਰੀਕੇ ਨਾਲ ਹੀ ਲੈ ਕੇ ਚੱਲਾਂਗੇ ਤਾਂ ਉਹਦਾ ਬਹੁਤ ਫਾਇਦਾ ਹੁੰਦਾ। ਬੱਚਿਆਂ ਨੂੰ ਇਹ ਹੈ ਕਿ ਜੇ ਸੋਸ਼ਲ ਮੀਡੀਆ ਇਹਨੂੰ ਵਰਤਣ, ਪਰ ਇਹ ਹੈ ਕਿ ਉਹਨੂੰ ਆਪਣੇ ਫਿਊਚਰ ਨੂੰ ਬਣਾਉਣ ਦੇ ਲਈ, ਨਾ ਕਿ ਆਪਣੇ ਫਿਊਚਰ ਨੂੰ ਵਿਗਾੜਨ ਦੇ ਲਈ।
ਸਰ, ਆਪਣਾ ਨਾਮ ਦੱਸ ਦਿਓ।
ਮੇਰਾ ਨਾਮ ਗੁਰਟੇਕ ਸਿੰਘ, ਮੈਂ ਆਰਟ ਐਂਡ ਕਰਾਫਟ ਅਧਿਆਪਕ, PM Shri government senior secondary school Qadian.
Sir, ਆਹ ਬੱਚੇ ਬਾਰੇ ਦੱਸ ਦਿਓ।
ਸਰ, ਬੱਚਾ ਬਹੁਤ ਮਿਹਨਤੀ, ਬਹੁਤ ਲਗਨ ਨਾਲ ਕੰਮ ਕਰਦਾ, ਆਗਿਆਕਾਰੀ ਬਹੁਤ ਜ਼ਿਆਦਾ ਜੇ ਅਤੇ ਇਹਦੇ 'ਚ ਆਰਟ ਬਹੁਤ ਜ਼ਿਆਦਾ ਵਾ। ਅਸੀਂ ਜਦੋਂ ਕੰਪੀਟੀਸ਼ਨ ਕਰਵਾਉਣੇ ਸ਼ੁਰੂ ਕੀਤੇ, ਪ੍ਰਿੰਸੀਪਲ ਮੈਡਮ ਡਾਕਟਰ ਸੁਨੀਤਾ ਕੌਸ਼ਲ ਜੀ ਨੇ ਆਖਿਆ ਵੀ ਜਦੋਂ ਕੰਪੀਟੀਸ਼ਨ ਕਰਵਾਉਣੇ ਸ਼ੁਰੂ ਕੀਤੇ, ਉਹਦੇ ਵਿੱਚੋਂ ਇਹਨੂੰ ਇਹ ਚੁਣਿਆ ਗਿਆ, ਇਹਦਾ ਆਰਟ ਬੜਾ ਉੱਭਰ ਕੇ ਸਾਹਮਣੇ ਆਇਆ ਅਤੇ ਫਿਰ ਮੈਡਮ ਹੋਣਾਂ ਨੇ ਅਤੇ ਮੈਂ ਇਹਨਾਂ ਦੀ ਹਰ ਤਰ੍ਹਾਂ ਨਾਲ ਇਹਦੀ ਹੈਲਪ ਵੀ ਕੀਤੀ ਆ, ਇਹਨੂੰ ਅੱਗੇ ਮੋਟੀਵੇਟ ਕੀਤਾ ਵਾ। ਮੈਡਮ ਹੋਣਾਂ ਦੀ ਬੜੀ ਯੋਗ ਅਗਵਾਈ ਆ।
ਸਰ, ਜਿਹੜੀ ਚੋਣ ਹੋਈ ਕਿਸ ਤਰ੍ਹਾਂ ਕੀ ਦੇਖਿਆ ਇਹਦੇ ਵਿੱਚ ਖਾਸੀਅਤ ਤੁਸੀਂ?
ਸਰ, ਜਦੋਂ ਅਸੀਂ ਕੰਪੀਟੀਸ਼ਨ ਕਰਵਾਏ, ਕੁਛ ਨਾ ਕੁਛ ਚੀਜ਼ਾਂ ਘਰੋਂ ਹੀ ਬਣਵਾ ਕੇ ਲਿਆ ਕੇ, ਇੱਕ ਆਇਆ ਇੱਕ ਦਿਨ ਡਸਟਬਿਨ ਲੈ ਕੇ ਆਇਆ ਬਣਾ ਕੇ, ਬਹੁਤ ਵਧੀਆ ਡਸਟਬਿਨ ਸੀਗਾ ਅਤੇ ਉਹ 'ਚੋਂ ਪਤਾ ਲੱਗ ਗਿਆ ਵੀ ਇਹਦੇ ਵਿੱਚ ਆਰਟ ਹੈਗਾ ਆ। ਫਿਰ ਅਸੀਂ ਇਹਦਾ ਆਰਟ ਤਰਾਸ਼ਣਾ ਸ਼ੁਰੂ ਕੀਤਾ।
ਖਰਚਾ ਬੜਾ ਆਉਂਦਾ ਹੈ ਤੇ ਬੱਚਾ ਵੀ ਮਤਲਬ ਕਿ
ਖਰਚਾ ਸਾਡੇ ਪ੍ਰਿੰਸੀਪਲ ਮੈਡਮ ਇਸ ਤਰ੍ਹਾਂ ਇਹ ਇਕੱਲੀ ਇਹਦੀ ਨਹੀਂ, ਹੋਰ ਵੀ ਕਈ ਬੱਚਿਆਂ ਦੀ ਨਾ ਮਾਇਕ ਸਹਾਇਤਾ ਕਰਦੇ ਰਹਿੰਦੇ ਆ। ਬਸ ਆਰਟ ਹੋਣਾ ਚਾਹੀਦਾ ਜਾਂ ਕੁਛ ਬੱਚੇ 'ਚ ਲਿਆਕਤ ਹੋਣੀ ਚਾਹੀਦੀ ਆ। ਮੈਡਮ ਹੁਣੀ ਸਾਡੇ ਜਿਹੜੇ ਆ ਬਹੁਤ ਹੈਲਪ ਕਰਦੇ ਆ ਬੱਚਿਆਂ ਦੀ।
ਕੀ ਸੰਦੇਸ਼ ਦੇਣਾ ਚਾਹੁੰਦੇ ਨੌਜਵਾਨ, ਜਿਸ ਤਰ੍ਹਾਂ ਹੋਰ ਬੱਚੇ ਵੀ ਪੜ੍ਹਦੇ ਆ ਉਹਦੇ ਲਈ?
ਮੈਂ ਬੱਚਿਆਂ ਨੂੰ ਸੰਦੇਸ਼ ਦੇਣਾ ਚਾਹੁੰਦਾ, ਵੇਖੋ, ਆਪਣਾ ਜੋ ਤੁਹਾਡਾ ਸ਼ੌਂਕ ਹੈ ਨਾ, ਪਹਿਲੇ ਸ਼ੌਂਕ ਨੂੰ ਰੱਖ ਕੇ ਉਸ ਤਰੀਕੇ ਦੇ ਨਾਲ ਕੰਮ ਕਰੋ। ਇਹ ਨਹੀਂ ਵੀ ਤੁਹਾਡੇ 'ਤੇ ਥੋਪਿਆ ਜਾਇਆ ਕੰਮ ਅਤੇ ਉਹ ਕਰੋ। ਆਪਣੇ ਸ਼ੌਂਕ ਦੇ ਮੁਤਾਬਕ ਪੜ੍ਹਾਈ ਵੀ ਕਰੋ ਅਤੇ ਸਾਰਾ ਕੁਛ ਕਰੋ। ਠੀਕ ਹੈ ਜੀ।